ਕੰਮ ਨਹੀਂ ਹੁੰਦਾ, ਕੁਰਸੀ ਛੱਡੋ, ਕੁਰਸੀ ਛੱਡੋ, ਕੁਰਸੀ ਛੱਡੋ। ਕਾਲਜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਵਿਕਰਮ ਸਿੰਘ ਹੈ ਜੀ।
ਵਿਕਰਮ, ਕੀ ਮਾਮਲਾ ਕੀ ਹੈ ਪੂਰਾ?
ਇਹ ਮਾਮਲਾ ਬਹੁਤ ਗੁੰਝਲਦਾਰ ਹੈ। ਪਹਿਲਾਂ ਤਾਂ ਵੀ ਸਾਡਾ ਜਿਹੜਾ ਉਰੇ ਬੀਜੀਐਮਸੀ ਡਿਪਾਰਟਮੈਂਟ ਆ, ਪਹਿਲੀ ਗੱਲ ਤਾਂ ਬੀਜੀਐਮਸੀ ਡਿਪਾਰਟਮੈਂਟ ਮੈਂ ਕਹਿੰਦਾ ਉਰੇ ਐਗਜ਼ਿਸਟ ਨਹੀਂ ਕਰਦਾ, ਕੋਈ ਲੱਭਣਾ ਹੋਵੇ ਤਾਂ ਲੱਭੇਗਾ ਨਹੀਂ। HISA ਦੇ ਅੰਡਰ ਆਉਂਦਾ, ਜਿਹਦੇ 'ਚ ਕੀ ਹੁੰਦਾ ਵੀ ਸੈਲਫ ਫਾਈਨੈਂਸ ਕੋਰਸ ਨੇ। ਸੈਲਫ ਫਾਈਨੈਂਸ ਕੋਰਸ 'ਚ ਹੁੰਦਾ ਵੀ ਫੀਸਾਂ ਦੇ ਆਧਾਰ ਤੇ ਹੀ ਟੀਚਰ ਹੁੰਦੇ ਨੇ, ਟੀਚਰਾਂ ਦੀ ਤਨਖਾਹਾਂ ਉੱਥੋਂ ਨਿਕਲਦੀਆਂ ਨੇ ਤੇ ਜਿਹੜੇ ਵਿਦਿਆਰਥੀਆਂ ਦੀਆਂ ਜ਼ਰੂਰਤਾਂ ਨੇ ਉਹ ਵੀ ਉੱਥੋਂ ਪੂਰਤੀਆਂ ਕੀਤੀਆਂ ਜਾਂਦੀਆਂ ਨੇ। ਪਰ ਇੱਥੇ ਨਾ ਤਾਂ ਕੋਈ ਡਿਪਾਰਟਮੈਂਟ ਹੈ ਸਾਡਾ, ਨਾ ਕੋਈ ਚੱਜ ਦੇ ਟੀਚਰ, ਕੋਈ ਵੀ ਇੰਨਾ ਕੈਪੇਬਲ ਟੀਚਰ ਨਹੀਂ ਜਿਹੜਾ ਪੜ੍ਹਾ ਸਕੇ। ਵਿਦਿਆਰਥੀਆਂ ਨੇ ਉਹਦੇ ਤੇ ਮੰਗ ਪੱਤਰ ਵੀ ਦਿੱਤਾ ਵੀ ਟੀਚਰ ਕੈਪੇਬਲ ਨਹੀਂ। ਫਿਰ ਉਹ ਟੀਚਰ ਜਿਹੜਾ ਕਿ 2 ਸਾਲਾਂ ਤੋਂ ਹੁਣ ਪੇਪਰ ਉਰੇ ਚੈੱਕ ਹੋ ਰਹੇ ਸੀ, ਸਾਰੇ ਵਿਦਿਆਰਥੀਆਂ ਨੂੰ ਪਤਾ ਹੀ, ਉਸ ਟੀਚਰ ਨੇ ਪੇਪਰ ਚੈੱਕ ਕਰਕੇ ਭੇਜੇ। ਪਹਿਲਾਂ ਤਾਂ ਨੰਬਰ ਲਾਤੇ 60 ਚੋਂ, ਫਿਰ 70 ਚੋਂ ਲਾਤੇ, ਜਵਾਕ ਫੇਲ ਕਰਤਾ। ਜਦੋਂ ਜਵਾਕ ਨੇ ਕਿਹਾ ਵੀ ਮੇਰੀ ਇਹ ਗਲਤੀ ਨਹੀਂ ਸੀਗੀ, ਤੁਹਾਡੀ ਗਲਤੀ ਹੈ, ਇਹਦਾ ਹਰਜਾਨਾ ਤੁਹਾਨੂੰ ਭੁਗਤਣਾ ਪਊਗਾ। ਸਿੱਧੀ ਜਿਹੀ ਗੱਲ ਆ, ਜੋ ਗਲਤੀ ਕਰੂਗਾ ਉਹੀ ਹਰਜਾਨਾ ਭੁਗਤੂ। ਉਹ ਮੈਡਮ ਨੇ ਉਹ ਜਵਾਕ ਨੂੰ ਹਰਜਾਨੇ ਦਾ ਤਾਂ ਮੰਨ ਲਿਆ, ਪ੍ਰਿੰਸੀਪਲ ਆਫਿਸ ਕੱਲ੍ਹ ਧਰਨਾ ਲਾਇਆ, ਉਹਨਾਂ ਨੇ ਮਨਾ ਲਿਆ। ਹਰਜਾਨਾ ਭਰਨ ਜਾਂਦੇ ਹੋਏ ਇਹ ਕਿਹਾ ਕਿ ਤੁਸੀਂ ਇਸ ਵਿਕਰਮ ਦੇ ਸਿਰ ਤੇ ਉੱਡਦੇ ਹੋ, ਇਹਦੇ 2 ਮਹੀਨੇ ਨੇ, ਤੁਹਾਨੂੰ ਮੈਂ ਦੱਸੂ, ਧਮਕੀਆਂ ਦਿੱਤੀਆਂ ਗਈਆਂ ਸੀ। ਤੇ ਅਸੀਂ ਕਿਹਾ ਉਹ ਮੈਡਮ ਮਾਫੀ ਮੰਗੇ। ਮੈਡਮ ਕੱਲ੍ਹ ਉੱਥੋਂ ਭੱਜ ਗਈ। ਆਪਣੀ HOD, head of department ਉਰੇ ਦਲਜੀਤ ਕੌਰ ਬਣਾਏ ਗਏ ਨੇ, ਜਿਹੜੇ ਕਿ ਪ੍ਰੋਵੀਜ਼ਨਲ ਪੀਰੀਅਡ ਤੇ, ਉਹ ਵੀ ਮਤਲਬ ਹਾਸੋਹੀਣੀ ਗੱਲ ਹੈ ਵੀ ਉਹ ਪ੍ਰੋਵੀਜ਼ਨਲ ਪੀਰੀਅਡ ਤੇ ਨੇ ਹੈੱਡ ਬਣਾਤੇ ਪੰਜਾਬੀ ਡਿਪਾਰਟਮੈਂਟ ਦੇ, ਜਿਹਨਾਂ ਦਾ ਲੱਲਾ ਖੱਖਾ ਡਿਪਾਰਟਮੈਂਟ ਜਰਨਲਿਜ਼ਮ ਹੈ ਨਹੀਂ, ਉਹ ਤੁਸੀਂ ਇੱਥੇ ਹੈੱਡ ਲਾਤੇ। ਚਲੋ ਹੈੱਡ ਆਫ ਡਿਪਾਰਟਮੈਂਟ ਨੇ ਕਾਲ ਕੀਤੇ, ਵਾਈਸ ਪ੍ਰਿੰਸੀਪਲ ਨੇ ਕਾਲ ਕੀਤੇ, ਕੱਲ੍ਹ ਦੀ ਉਹ ਮੈਡਮ ਉਰੇ ਨਹੀਂ ਆਈ। ਉਸ ਮੈਡਮ ਦੀ ਸਾਡੇ ਕੋਲ ਆਡੀਓ ਤੁਹਾਨੂੰ ਵੀ ਪ੍ਰੋਵਾਈਡ ਕਰ ਦਾਂਗੇ, ਤੁਹਾਡੇ ਕੋਲ ਆ ਵੀ ਗਈਆਂ ਨੇ। ਉਸ ਆਡੀਓ ਦੇ ਵਿੱਚ ਮੈਡਮ ਸਿੱਧਾ ਸਿੱਧਾ ਵਿਦਿਆਰਥੀ ਨੂੰ ਕਹਿੰਦੀ ਹੈ ਵੀ ਤੁਹਾਨੂੰ ਪਾਸ ਕਰਨ ਦਾਂਗੀ ਮੈਂ, 8000 ਰੁਪਏ ਦੇ ਦਿਓ। ਨਾਲ ਹੀ ਨਾਲ ਜਵਾਕ ਕਹਿੰਦੇ ਨੇ ਕਿ ਉਹ ਮੈਡਮ ਤੁਸੀਂ ਸਾਨੂੰ ਪਾਸ ਕਰਾ ਦਿਓ, ਉਹਨਾਂ ਨੂੰ ਮਾੜਾ ਜਿਹਾ ਜਿਹਨਾਂ ਨਾਲ ਤੁਹਾਡੇ ਲਿੰਕ ਨੇ ਉਹਨਾਂ ਨੂੰ ਕਹਿ ਦਿਓ। ਉਹ ਮੈਡਮ ਇਹ ਸ਼ਬਦ ਵਰਤਦੀ ਹੈ ਕਿ ਅਸੀਂ ਚੂੜੇ ਚਮਿਆਰਾਂ ਨਾਲ, ਮਤਲਬ ਤੁਸੀਂ ਇੰਨੇ ਹੰਕਾਰੇ ਹੋ ਜਾਤ ਦੇ ਯਾਰ। ਇਸ ਹੰਕਾਰ ਨੂੰ ਸਾਨੂੰ ਲੱਗਦਾ ਭੰਨਣ ਦੀ ਲੋੜ ਹੈ ਕਿ ਤੁਸੀਂ ਅੱਜ ਦੇ ਟਾਈਮ 'ਚ ਵਿੱਦਿਅਕ ਅਦਾਰੇ ਦੇ ਅੰਦਰ ਰਹਿ ਕੇ ਜਾਤੀਵਾਦੀ ਹੋ ਯਾਰ। ਜਿਨ੍ਹਾਂ ਨੇ ਟੀਚਰਾਂ ਨੇ ਸਾਨੂੰ ਜਾਤ ਪਾਤ ਤੋਂ ਉਠਾਉਣਾ ਸੀ, ਸਵੱਤਰੀ ਬਾਈ ਫੁੱਲੇ ਵਰਗੇ ਟੀਚਰ ਹੁੰਦੇ ਸੀ, ਇਹ ਥੋੜ੍ਹੇ ਟੀਚਰ ਨੇ। ਇੱਕ ਤਾਂ ਪੈਸੇ ਮੰਗਦੇ ਨੇ ਜਵਾਕਾਂ ਤੋਂ ਪਾਸ ਕਰਨ ਦੇ।
ਟੀਚਰ ਦਾ ਨਾਮ ਕੀ ਹੈ?
ਟੀਚਰ ਦਾ ਨਾਮ ਹੈ ਮਨਪ੍ਰੀਤ ਕੌਰ, ਜਿਹੜੇ ਕਿ ਇਨਲੀਗਲ ਤਰੀਕੇ ਨਾਲ ਭਰਤੀ ਵੀ ਕੀਤੇ ਗਏ। ਜਦ ਕਿ ਕੋਈ ਵੀ ਭਰਤੀ ਕੀਤੀ ਜਾਂਦੀ ਆ, ਉਹਦਾ ਇੰਟਰਵਿਊ ਹੁੰਦਾ, ਉਹਦੀਆਂ ਐਡਾਂ ਨਿਕਲਦੀਆਂ ਨੇ। ਇਹ ਉਰੇ ਲੈਂਡ ਕੀਤੇ ਗਏ ਜਹਾਜ਼ ਨਾਲ। ਮੈਡਮ ਸਿੱਧਾ ਕਹਿੰਦੀ ਹੈ ਮੇਰੀ ਚੇਤਨ ਜੋੜੇ ਮਾਜਰੇ ਨਾਲ ਸਿੱਧੀ ਲੱਗਦੀ ਹੈ, ਤੇ ਮੈਡਮ ਕਹਿੰਦੀ ਤੁਹਾਨੂੰ ਮੈਂ ਦਿਖਾ ਦੂੰਗੀ ਤਾਰੇ। ਇਸ ਗੱਲਾਂ ਕੀਤੀਆਂ ਗਈਆਂ ਨੇ। ਜਿਨ੍ਹਾਂ ਨੂੰ ਇਹ ਹੰਕਾਰ ਹੈ ਨਾ ਵੀ ਸਾਡੇ ਪਿੱਛੇ ਵੱਡੇ ਵੱਡੇ ਪੋਲੀਟੀਸ਼ੀਅਨ ਨੇ, ਇਹਨਾਂ ਨੂੰ ਵਹਿਮ ਕੱਢ ਲੈਣ ਵੀ ਵੱਡੇ ਵੱਡੇ ਪੋਲੀਟੀਸ਼ੀਅਨ ਨੌਜਵਾਨਾਂ ਨੇ ਮੂਹਰੇ ਲਾਏ ਹੋਏ ਨੇ ਤੇ ਤੁਸੀਂ ਵੀ ਇੱਥੇ ਲੱਗੋਗੇ।
ਇਹ ਜਾਤੀ ਹੰਕਾਰ ਨੂੰ ਸਾਨੂੰ ਲੱਗਦਾ ਭੰਨਣ ਦੀ ਲੋੜ ਹੈ ਤੇ ਜਿਹੜੇ ਵਿਦਿਆਰਥੀਆਂ ਤੋਂ ਪੈਸੇ ਮੰਗੇ ਜਾਂਦੇ ਨੇ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਣੀ, ਜਿਹੜੀ ਕਿ ਮੰਗ ਹੈ ਵੀ ਇਹਨੂੰ ਕੱਢਿਆ ਜਾਵੇ ਸਿੱਧਾ ਸਿੱਧਾ।
ਬਾਈ ਜੀ, ਮੈਡਮ ਨੇ ਗੈਸਟ ਫੈਕਲਟੀ ਦੇ ਵਿੱਚ ਭਰਤੀ ਨੇ, ਪਰ ਜਿਹੜੀ ਹਾਜ਼ਰੀ ਲਾ ਰਹੇ ਨੇ ਉਹ ਬਾਇਓਮੈਟ੍ਰਿਕ ਪੱਕਿਆਂ ਲਾ ਰਹੇ ਨੇ, ਉਹ ਕੀ ਮਾਮਲਾ?
ਮੈਂ ਥੋੜੀ ਥੋੜੀ ਇਹ 'ਚ ਵਾਧਾ ਕਰਦਾ ਜਾਣਕਾਰੀ, ਜੋ ਗੈਸਟ ਫੈਕਲਟੀ ਨਹੀਂ, ਉਹ ਰਿਸੋਰਸ ਪਰਸਨ ਹੈ, ਉਹ 2 ਮਹੀਨਿਆਂ ਲਈ ਬੁਲਾਈ ਗਈ ਸੀ। ਹਾਲਾਂਕਿ ਉਹ ਵੀ ਗਲਤ ਹੈ। ਮੈਂ ਕਹਿੰਦਾ ਇਹ ਕਾਗਜ਼ ਲਿਆਉਣ, ਜਦੋਂ ਉਹਨੂੰ ਭਰਤੀ ਕੀਤਾ ਗਿਆ ਸੀ ਕਿਸ ਆਧਾਰ ਤੇ ਕੀਤਾ ਗਿਆ, ਕਿਵੇਂ ਉਹਦਾ ਪ੍ਰੋਸੈਸ ਕੀ ਸੀ, ਉਹ ਕਾਗਜ਼ ਸਾਡੇ ਸਾਹਮਣੇ ਕੀਤੇ ਜਾਣ। ਉਹ ਰਿਸੋਰਸ ਪਰਸਨ ਤੇ ਭਰਤੀ ਕੀਤੇ ਗਏ ਸੀ, ਪਰ ਉਹਨਾਂ ਦੀ ਹਾਜ਼ਰੀ ਜਿਹੜੀ ਕਿ ਫਿੰਗਰਪ੍ਰਿੰਟ ਨਾਲ ਹਰ ਇੱਕ ਪ੍ਰੋਫੈਸਰ ਜਿਹੜੇ ਕਿ ਪੱਕੇ ਨੇ ਉਹਨਾਂ ਦੀ ਲੱਗਦੀ ਆ, ਉਹ ਤੇ ਲਵਾਈ ਜਾ ਰਹੀ ਸੀ।
ਤੁਹਾਨੂੰ ਧਮਕੀ ਵੀ ਦਿੱਤੀ ਗਈ ਹੈ ਫੋਨ ਤੇ, ਇੱਕ ਵੀਡੀਓ ਸਾਹਮਣੇ ਆ ਰਹੀ ਹੈ।
ਪ੍ਰਿੰਸੀਪਲ ਸਰ ਨਾਲ ਸਾਡੀ ਪਿਓ ਨੇ ਗੱਲ ਕਰਾਈ ਸੀ। ਪ੍ਰਿੰਸੀਪਲ ਸਰ ਨੂੰ ਅਸੀਂ ਪੁੱਛਿਆ ਵੀ ਸਾਡੇ ਮਸਲੇ ਦਾ ਹੱਲ, ਕਹਿੰਦੇ ਮਸਲਾ ਕੀ ਆ? ਸਾਨੂੰ ਇਹ ਵੀ ਹੱਥ ਹੋਣਾ ਲੱਗਿਆ ਵੀ ਵਿਦਿਆਰਥੀ 2 ਦਿਨਾਂ ਤੋਂ ਖੱਜਲ ਹੋ ਰਹੇ ਨੇ, ਤੁਹਾਨੂੰ ਮਸਲਾ ਨਹੀਂ ਪਤਾ, ਤੁਸੀਂ ਇੰਨਾ ਇੱਕ ਸੀਰੀਅਸ ਲੈ ਰਹੇ ਹੋ। ਅਸੀਂ ਕਿਹਾ ਵੀ ਆਹ ਮਸਲਾ ਹੈ, ਕਹਿੰਦੇ ਇਹਦਾ ਮੈਂ ਹੱਲ ਨਹੀਂ ਕਰ ਸਕਦਾ। ਨਾਲ ਦੇ ਵਿਦਿਆਰਥੀ ਨੇ ਇੰਨਾ ਕੁ ਕਹਿਤਾ ਕਿ ਸਰ ਵੀ ਫਿਰ ਕੀ ਹੋ ਗਿਆ, ਜੇ ਤੁਸੀਂ ਕੰਮ ਨਹੀਂ ਕਰ ਸਕਦੇ ਕੁਰਸੀ ਛੱਡ ਦਿਓ। ਕਹਿੰਦਾ ਤੈਨੂੰ ਕੱਢਾਂ ਕਾਲਜ ਚੋਂ ਮੈਂ। ਮਤਲਬ ਪ੍ਰਿੰਸੀਪਲ ਦੀ
ਪ੍ਰਿੰਸੀਪਲ ਦਾ ਕੀ ਨਾਮ ਹੈ?
Sukhwinder Singh, I think so. ਮਤਲਬ ਮੈਂ ਗਲਤ ਹੋ ਸਕਦਾ, ਮੇਰੇ ਧਿਆਨ ਚ ਨਹੀਂਗਾ, ਨਵੇਂ ਆਏ ਨੇ। ਉਹ ਪ੍ਰਿੰਸੀਪਲ ਵੀ ਨਹੀਂ ਹੈਗੇ, ਉਹ ਡਾਇਰੈਕਟਰ ਆਫ ਪਾਵਰਸ ਦਿੱਤੇ ਗਏ ਨੇ, ਪੱਕਾ ਪ੍ਰਿੰਸੀਪਲ ਹੈ।
ਹੁਣ ਮੌਕੇ ਤੇ ਕੀ ਹਾਲਾਤ ਨੇ, ਕੀ ਕਰ ਰਹੇ ਹੋ?
ਮੌਕੇ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਨੂੰ 2 ਘੰਟੇ ਹੋ ਗਏ ਉਰੇ ਪ੍ਰਦਰਸ਼ਨ ਕਰਦਿਆਂ ਨੂੰ, ਕੋਈ ਵੀ ਨਹੀਂ ਆਇਆ ਵੀ ਆ ਕੇ ਕਮ ਸੇ ਕਮ ਤੁਸੀਂ ਸਟੂਡੈਂਟ ਨਾਲ ਕੋਈ ਗੱਲਬਾਤ ਤਾਂ ਕਰੋ ਵੀ ਕੀ ਗੱਲ ਹੋਈ ਆ ਕੀ ਨਾ। ਹੁਣ ਤੱਕ ਕੋਈ ਨਹੀਂ ਆਇਆ। ਜਦੋਂ ਅਸੀਂ ਮੀਡੀਆ ਨੂੰ ਬੁਲਾਇਆ, ਮੀਡੀਆ ਨੇ ਇਨਵੋਲਵ ਕੀਤਾ ਇਸ ਮਸਲੇ ਨੂੰ ਲੈ ਕੇ, ਤਾਂ ਤੁਸੀਂ ਦੇਖ ਸਕਦੇ ਹੋ ਡਿਪਾਰਟਮੈਂਟ ਦੇ ਤੁਹਾਨੂੰ ਚਮਚੇ ਸਾਰੀ ਨਜ਼ਰ ਆ ਰਹੇ ਹੁਣ, ਸਾਰੀ ਉਰੇ ਆ ਗਏ। ਹਾਲੇ ਤੱਕ ਵੀ ਕੋਈ ਉਹਨਾਂ ਨੂੰ ਇੰਨੇ ਅਨਸੀਰੀਅਸ ਯਾਰ।
ਤੁਸੀਂ ਇਹਦੇ ਰਿਗਾਰਡਿੰਗ ਪੁਲਿਸ ਨੂੰ ਸ਼ਿਕਾਇਤ ਦਓਗੇ ਜਿਹੜਾ ਜਾਤੀ ਸੂਚਕ
ਨਹੀਂ, ਇਸ ਤੋਂ ਬਾਅਦ ਅਸੀਂ ਕਰਾਂਗੇ, ਅਸੀਂ ਮਹਿਲਾ ਕਮਿਸ਼ਨ ਤੱਕ ਜਾਵਾਂਗੇ, ਜਿਹੜੇ ਚੇਅਰਪਰਸਨ ਨੇ ਅਸੀਂ ਉੱਥੋਂ ਤੱਕ ਪਹੁੰਚ ਕਰਾਂਗੇ। ਜੋ ਜਾਤੀ ਸੂਚਕ ਸ਼ਬਦ ਮੈਡਮ ਨੇ ਵਰਤੇ ਨੇ, ਪਹਿਲੀ ਗੱਲ ਤਾਂ ਇੱਕ ਟੀਚਰ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਇੰਨੀ ਸੈਂਸ ਹੋਣੀ ਚਾਹੀਦੀ ਹੈ
ਪ੍ਰੂਫ ਹੈਗਾ ਤੁਹਾਡੇ ਕੋਲ ਜਿਹੜੇ ਜਾਤੀ
ਰਿਕਾਰਡਿੰਗ ਦੇ ਵਿੱਚ ਨੇ, ਆਡੀਓ ਦੇ ਵਿੱਚ ਨੇ। ਜੋ
ਕੌਣ ਸੀ ਜਿਸ ਦੇ ਨਾਲ ਇਹ ਸਾਰੀ ਵਾਪਰਿਆ ਹੈ?
ਵਿਦਿਆਰਥੀ ਇੱਕ ਸਟੂਡੈਂਟ ਪੜ੍ਹਦੀ ਸੀਗੀ, ਫਸਟ ਈਅਰ ਦੀ ਸਟੂਡੈਂਟ ਸੀ, ਜਿਹਦੇ ਨਾਲ ਇਹ ਸਾਰੀ ਵਾਪਰੀ ਆ। ਉਹ ਸਟੂਡੈਂਟ ਨੂੰ ਵੀ ਇੰਨਾ ਥ੍ਰੈਟ ਕੀਤਾ ਗਿਆ ਕਿ ਉਹਦਾ ਫਿਊਚਰ ਵੀ ਲਾਸ ਹੋ ਗਿਆ, ਉਹਦੇ ਪੜ੍ਹਨ ਨੂੰ ਵੀ ਹਟ ਗਈ। ਤਾਂ ਇਹ ਕੋਈ ਇੱਕ ਨਹੀਂ ਹੈਗਾ, ਕਈ ਹੋਰ।
ਤੁਹਾਡੇ ਉੱਪਰ ਕੋਈ ਦਬਾਅ ਵੀ ਹੈ?
ਦਬਾਅ ਹੈਗਾ। ਇਹ ਤੋਂ ਵੱਧ ਦਬਾਅ ਕੀ ਹੋਊਗਾ ਕਿ ਤੁਸੀਂ ਸਿੱਧਾ ਸਟੂਡੈਂਟ ਨੂੰ ਇਹ ਗੱਲ ਕਹਿ ਰਹੇ ਹੋ ਕਿ ਭਾਈ ਜੇ ਤੁਸੀਂ ਮੇਰੇ ਖਿਲਾਫ ਬਗਾਵਤ ਕੀਤੀ, ਮੈਂ ਤੈਨੂੰ ਕਾਲਜ ਤੋਂ ਬਾਹਰ ਕਢਵਾ ਦੂੰ। ਪ੍ਰਿੰਸੀਪਲ ਸਰ ਕਹਿੰਦਾ ਮੈਂ ਤੈਨੂੰ ਕਾਲਜ ਤੋਂ ਬਾਹਰ ਕਢਵਾ ਦੂੰ। ਇਹ ਤੋਂ ਵੱਧ ਦਬਾਅ ਕੀ ਹੋਊ?
ਪ੍ਰਦਰਸ਼ਨ ਜਾਰੀ ਰਹੂ?
ਜਾਰੀ ਰਹੂਗਾ। ਅਸੀਂ ਉਰੀ ਬੈਠੇ ਹਾਂ, ਜਿੰਨਾ ਟਾਈਮ ਸਾਡੀ ਕੋਈ ਹੱਲ ਨਹੀਂ ਹੁੰਦਾ ਅਸੀਂ ਉਰੀ ਬੈਠੇ ਹਾਂ, ਪ੍ਰਦਰਸ਼ਨ ਅਸੀਂ ਕਰ ਰਹੇ ਹਾਂ ਜੀ।
ਹਾਂਜੀ ਸਰ, ਤੁਹਾਡਾ ਨਾਮ ਤੇ ਡੈਜ਼ਿਗਨੇਸ਼ਨ ਕੀ ਹੈ?
ਮੈਂ ਅੰਮ੍ਰਿਤ ਸਮਰਾ ਜੀ, ਰਜਿਸਟਰਾਰ ਹਾਂ ਤੇ ਪੇਪਰ ਅੱਜ ਹੈਗਾ ਬੱਚਿਆਂ ਦਾ, ਸਾਰੇ ਪੰਜਾਬ ਤੋਂ ਬੱਚਿਆਂ ਨੇ ਆਉਣਾ ਤੇ ਇਹਨਾਂ ਵਿਦਿਆਰਥੀਆਂ ਨੇ ਗੇਟ ਬੰਦ ਕਰ ਲਿਆ ਤੇ ਉਹਨਾਂ ਨੂੰ ਪਰੇਸ਼ਾਨੀ ਹੋਈ ਹੋਣੀ ਆ, ਤੁਹਾਨੂੰ ਪਤਾ ਹੀ, ਤੁਸੀਂ ਵੀ ਖੜੇ ਹੋ।
ਹੋਈ ਗੇਟ ਕਿਉਂ ਬੰਦ?
ਗੇਟ ਬੰਦ ਕਰਨ ਦੇ ਕਾਰਨ ਕੀ ਨੇ ਜੀ?
ਇਹ ਤਾਂ ਹੁਣ ਇਹਨਾਂ ਨੇ ਕਿਹਾ ਵੀ ਕੱਲ ਦਾ ਇਹਨਾਂ ਦਾ ਜਿਹੜਾ ਇਸ਼ੂ ਸੀਗਾ ਵੀ ਕੋਈ ਐਗਜ਼ਾਮ ਪੇਪਰ ਦਾ 70 ਨੰਬਰ ਦਾ ਪੇਪਰ ਸੀਗਾ ਤੇ 60 ਚੋਂ ਨੰਬਰ ਲਾ ਕੇ ਭੇਜਤੇ ਠੀਕ ਹੈ, ਉਹਦੇ ਕਰਕੇ ਬੱਚੇ ਫੇਲ ਹੋ ਗਏ
ਜੀ,
ਜੀ। ਠੀਕ ਹੈ।
ਉਹ ਜਿਹੜਾ ਹੈਗਾ ਚਲੋ ਸਾਡੇ ਵਾਈਸ ਪ੍ਰਿੰਸੀਪਲ ਮੈਡਮ ਨੇ ਰੋਮੀ ਗਰਗ, ਉਹਨਾਂ ਨੇ ਇਹਨਾਂ ਦੀ ਗੱਲ ਮੰਨਦਿਆਂ ਹੋਇਆਂ ਆਪਣੀ ਜੇਬ ਦੇ ਵਿੱਚੋਂ ਮੈਡਮ ਨੇ ਪੈਸੇ ਭਰਤੇ।
ਜੀ।
5600 ਰੁਪਏ ਕਰਿਆ ਬਣਦਾ ਸੀਗਾ ਇਹਨਾਂ ਦਾ ਰਿਵੈਲੂਏਸ਼ਨ ਤੇ ਇੱਕ ਉਹ ਰੀਪੇਅਰ ਦਾ, ਉਹ ਮੈਡਮ ਨੇ ਕੋਲੋਂ ਭਰਤੇ।
ਜੀ ਸਰ, ਉਹ ਜੀ। ਉਹ ਸਰ ਕਿਉਂ ਭਰੇ? ਉਹਨਾਂ ਦਾ ਕੀ ਇੰਟਰਸਟ ਸੀ?
ਉਹਨਾਂ ਦਾ ਕੀ?
ਇਹਨਾਂ ਨੇ ਵੀ ਮਜਬੂਰ ਕੀਤਾ ਨਾ, ਧਰਨੇ ਤੇ ਬੈਠੇ ਸੀ ਇਹ।
ਨਹੀਂ ਨਹੀਂ ਸਰ, ਨਹੀਂ ਨਹੀਂ, ਧਰਨਾ ਕੋਈ ਟੀਚਰ ਨੂੰ ਬਲੈਕਮੇਲ ਕਰਕੇ ਤਾਂ ਕਰ ਨਹੀਂ ਸਕਦਾ।
ਸਰ, ਗੱਲ ਤਾਂ ਸੁਣ।
ਬਲੈਕਮੇਲ ਬੱਚੇ ਕਰ ਰਹੇ ਨੇ ਨਾ, ਟੀਚਰ ਨੇ ਕਿਉਂ ਗੱਲ ਮੰਨੀ ਉਹਨਾਂ ਦੀ?
ਬੱਚੇ ਕਰ ਰਹੇ ਨੇ, ਤੁਸੀਂ ਐਂ ਕਹਿ ਰਹੇ ਹੋ।
ਟੀਚਰ ਵਾਈਸ ਪ੍ਰਿੰਸੀਪਲ ਦੀ ਗੱਲ ਕਰ ਰਿਹਾ ਜੀ ਮੈਂ, ਸੁਣ ਲਓ ਨਾ ਪੂਰੀ ਗੱਲ।
ਸਰ ਮੈਂ ਵਾਈਸ ਜੀ ਜੀ
ਠੀਕ ਹੈ ਜੀ, ਬੋਲੋ ਬੋਲੋ।
ਵੀ ਚਲੋ ਬੱਚੇ ਦਾ ਨੁਕਸਾਨ ਨਾ ਹੋਵੇ ਕਿਸੇ ਦਾ, ਕਿਉਂਕਿ ਕੱਲ੍ਹ ਲਾਸਟ ਡੇਟ ਸੀ, ਠੀਕ ਹੈ।
ਜੀ।
ਉਹਦਾ ਫੈਸਲੇ ਪ੍ਰਿੰਸੀਪਲ ਸਾਹਿਬ ਜਦੋਂ ਆਉਣਗੇ ਉਦੋਂ ਬਾਅਦ ਚ ਹੋਏਗਾ ਨਾ, ਠੀਕ ਹੈ, ਕੀ ਕਰਨਾ ਕੀ ਨਹੀਂ ਕਰਨਾ।
ਵੀ ਹੋ ਜਾਏਗਾ। ਜੀ ਜੀ ਜੀ
ਪਰ ਇੱਕ ਵੇਲੇ ਨੁਕਸਾਨ ਨਾ ਹੋਵੇ ਬੱਚੇ ਦਾ। ਜੇਕਰ ਇਹ ਸੱਚਾਈ ਹੈ ਵੀ ਬਾਕੀ 70 ਨੰਬਰ ਦਾ ਪੇਪਰ ਹੈ ਤੇ 60 ਨੰਬਰ ਦੇ ਵਿੱਚੋਂ ਲੱਗ ਗਏ, 60 ਦੇ ਵਿੱਚੋਂ ਲੱਗ ਗਏ ਨੰਬਰ, ਤਾਂ ਉਹ ਤਾਂ ਫਿਰ ਉਹ ਗਲਤ ਹੋ ਗਿਆ ਨਾ, ਠੀਕ ਹੈ।
ਜੀ ਜੀ।
ਸਰ, ਇੱਕ ਰਿਕਾਰਡਿੰਗ ਆਈ ਹੈ ਕਿ ਸ਼ਬਦ ਵਰਤੇ ਗਏ ਨੇ ਤੇ ਪੈਸੇ ਲਏ ਗਏ ਸੀ।
ਸਰ, ਇੱਕ ਮਿੰਟ, ਪਹਿਲਾਂ ਆਪਾਂ ਆਹ ਡਿਸਕਸ ਕਰ ਲਈਏ, ਪਹਿਲਾਂ ਆਪਾਂ ਆਹ ਹੀ ਡਿਸਕਸ ਕਰ ਲਈਏ।
ਚਲੋ ਅਗਲਾ ਅਗਲਾ ਸਵਾਲ ਕਰ ਲਓ।
ਨਹੀਂ ਸਰ, ਇੱਕ ਮਿੰਟ, ਅਜੇ ਕਲੀਅਰ ਨਹੀਂ ਹੋਇਆ ਇਹ।
ਹਾਂਜੀ,
ਠੀਕ ਹੈ ਜੀ।
ਉਹ ਬੀਇੰਗ ਰਜਿਸਟਰਾਰ ਇਹਨਾਂ ਨੇ ਤਾਂ ਦਿੱਤਾ ਨਹੀਂ ਸਾਨੂੰ ਕੁਐਸਚਨ ਪੇਪਰ।
ਜੀ।
ਉਹ ਅਸੀਂ ਚਲੋ ਬੀਇੰਗ ਰਜਿਸਟਰਾਰ ਅਸੀਂ ਯੂਨੀਵਰਸਿਟੀ ਤੋਂ ਕਢਵਾ ਲਿਆ। ਉਹ ਪੇਪਰ ਹੀ 60 ਨੰਬਰ ਦਾ ਸੀ।
ਜੀ।
ਠੀਕ ਹੈ ਜੀ।
ਉਹ ਪੇਪਰ ਹੀ 60 ਨੰਬਰ ਦਾ,
ਤੇ ਜਿਹੜੇ ਪਾਸ ਕਰਾਉਣ ਨੂੰ ਕਿਹਾ ਗਿਆ।
ਯਾਰ ਤੁਸੀਂ ਕਿਉਂ ਬੋਲਦੇ ਹੋ?
60 ਨੰਬਰ ਦਾ ਹੀ ਪੇਪਰ ਨਿਕਲਿਆ। ਉਹ।
ਇਹਨਾਂ ਨੂੰ ਮੌਕਾ ਸਰ ਨੂੰ ਦਿਓ ਨਾ।
ਉਹ ਪੇਪਰ 60 ਨੰਬਰ ਦਾ ਹੀ ਨਿਕਲਿਆ ਜੀ। ਪਰ ਚਲੋ ਨਹੀਂ ਨਹੀਂ ਨਹੀਂ, ਉਹ ਨੰਬਰ ਸਹੀ ਜੋ ਵੀ ਜਿੱਦਾਂ ਹੀ ਹੈ, ਉਹ 60 ਨੰਬਰ ਚੋਂ ਹੀ ਵੈਲਿਊਏਸ਼ਨ ਹੋਈ, ਪੇਪਰ 60 ਨੰਬਰ ਦਾ ਆਇਆ ਸੀ।
ਜੀ, ਉਹ ਤੋਂ ਯਾਨੀ ਕਿ ਪਾਸ ਹੋ ਗਈ। ਠੀਕ ਹੈ ਠੀਕ ਹੈ ਠੀਕ ਹੈ ਸਰ।
ਇਹ ਕਹਿ ਰਹੇ ਸੀ 70 ਨੰਬਰ ਦਾ,
ਹਾਂ, ਉਹਨੂੰ ਲੈ ਕੇ ਮੁੱਦਾ ਬਣਾ ਰਹੇ ਸੀ।
ਉਹ ਮੁੱਦਾ ਬਣਾਇਆ ਸੀ, ਉਹ ਰਿਜ਼ੋਲਵ ਹੋ ਗਿਆ।
ਤੇ ਸਰ ਦੂਜੀ ਜੀ, ਤੇ ਸਮਰਾ ਸਾਹਿਬ, ਜਿਹੜੀ ਉਹ ਰਿਕਾਰਡਿੰਗ ਆਈ ਹੈ, ਤਿੰਨ ਰਿਕਾਰਡਿੰਗਾਂ ਨੇ ਜਿਹ 'ਚੋਂ ਪੈਸੇ ਮੰਗ ਰਹੀ ਹੈ ਟੀਚਰ ਵਿਚੋਲਾ ਬਣ ਕੇ, ਤੇ ਇੱਕੋ ਜਾਤੀ ਸੂਚਕ ਸ਼ਬਦ ਕਹਿ ਰਹੀ ਹੈ ਜਿਹੜੀ ਭਾਰਤੀ ਸੰਵਿਧਾਨ ਦੇ ਅਨੁਸਾਰ ਉਹ 'ਚ ਸਜ਼ਾ ਬਣਦੀ ਹੈ, ਉਹਨੂੰ ਲੈ ਕੇ ਤੁਸੀਂ ਕੀ ਕਰਦੇ?
ਹਾਂਜੀ, ਇਹ ਤਾਂ ਹੁਣ ਮੈਂ ਤਾਂ ਆਪ ਐਸੀ ਹਾਂ ਤੇ ਮੈਂ ਤਾਂ ਮਾਈਂਡ ਕਰੂੰਗਾ ਹੀ ਕਰੂੰਗਾ, ਪਰ ਮੈਨੂੰ ਆਫੀਸ਼ੀਅਲੀ ਮੇਰੇ ਕੋਲ ਰਿਕਾਰਡ ਤਾਂ ਹੈ ਨਹੀਂ, ਠੀਕ ਹੈ।
ਮੈਂ ਉਹੀ ਗੱਲ ਕਹਿ ਰਿਹਾ। ਹਾਂ, ਮੈਂ ਭੇਜ ਦੂੰਗਾ।
ਅਸੀਂ ਭੇਜ ਦਿੰਦੇ।
ਹਾਂ, ਫਿਰ ਨੈਚੁਰਲੀ ਹੈ ਤੂੰ ਉਹ ਉੱਥੇ ਫਿਰ
ਤੇ ਫਿਰ sir, as a rule, as a registrar ਤੁਸੀਂ ਐਕਸ਼ਨ ਕਰੋਗੇ?
ਜਿਹੜਾ ਐਕਸ਼ਨ ਬਣਦਾ। ਨਹੀਂ, ਰਜਿਸਟਰਾਰ ਤਾਂ ਮੇਰਾ ਕੰਮ ਹੈ ਐਗਜ਼ਾਮ ਕਰਾਉਣਾ,
ਜੀ
ਜੀ।
ਠੀਕ ਹੈ, ਐਚਐਸ ਇੰਚਾਰਜ ਵੀ ਹਾਂ ਮੈਂ, ਠੀਕ ਹੈ।
ਹਾਂ,
ਪਰ ਜਦੋਂ ਦੀਆਂ ਗੱਲਾਂ ਇਹ ਕਰ ਰਹੇ ਆ, ਉਦੋਂ ਮੇਰੇ ਖਿਆਲ 'ਚ ਮੈਂ ਜ਼ਿਆਦਾ ਇਲੈਕਸ਼ਨ ਡਿਊਟੀ ਤੇ ਹੋਊਂਗਾ। ਇੱਕ ਮੇਰਾ ਐਕਸੀਡੈਂਟ ਹੋ ਗਿਆ ਸੀ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਬੈਲਟ ਲੱਗੀ ਹੋਈ ਹੈ ਅਜੇ ਵੀ,
ਠੀਕ ਹੈ ਠੀਕ ਹੈ ਜੀ ਜੀ ਜੀ। ਨਹੀਂ ਨਹੀਂ,
ਠੀਕ ਹੈ
ਜੀ ਜੀ ਸਰ, ਜੀ
ਠੀਕ ਹੈ।
ਸਰ, ਬਿਲਕੁਲ ਬਿਲਕੁਲ
ਜੀ ਜੀ।
ਬਿਲਕੁਲ ਸਰ
ਮੰਨ ਗਏ।
ਮੈਂ ਹੈ ਨਹੀਂ ਸੀ, ਠੀਕ ਹੈ, ਮੈਨੂੰ ਉਹਨਾਂ ਵੇਲਿਆਂ ਦਾ ਨਹੀਂ ਪਤਾ ਹੈ ਵੀ ਉਹਨਾਂ ਮਹੀਨੇ 'ਚ ਕੀ ਹੋਇਆ।
ਜੀ। ਯਾਨੀ ਕਿ ਤੁਸੀਂ ਸਾਰਾ ਨੋਟਿਸ ਲੈ ਕੇ ਕਾਰਵਾਈ ਨੂੰ ਕਹੋਗੇ ਕਿ ਜੇ ਕੋਈ ਗਲਤ ਹੈ
ਨਹੀਂ, ਉਹ ਤਾਂ ਕਾਰਵਾਈ ਬਣੂਗੀ, ਜਿਹੜੀ ਬਣੂਗੀ ਹੋਏਗੀ, ਉਹ ਹੋਏਗੀ, ਪਰ ਉਹਦੇ ਵਾਸਤੇ ਪ੍ਰੋਸੈਸ ਹੁੰਦੀ।
ਬਣੂਗੀ। ਜੀ,
ਹੁਣ ਫੋਰ ਐਗਜ਼ਾਮਪਲ ਕੋਈ ਮਰਡਰ ਵੀ ਹੋ ਜਾਂਦਾ, ਚੱਕ ਕੇ ਸਿੱਧੇ ਤੇ ਨਹੀਂ ਆਪਾਂ ਫਾਂਸੀ ਟੰਗ ਦਿੰਦੇ ਕਿਸੇ ਨੂੰ। ਕੋਈ ਪ੍ਰੋਸੈਸ ਹੁੰਦੀ, ਟਰਾਇਲ ਹੁੰਦੀ ਹੈ, ਹੁੰਦੀ ਹੈ ਕਿ ਨਹੀਂ, ਦੱਸੋ?
ਜੀ ਜੀ।
ਠੀਕ ਹੈ। ਹੁਣ ਇੱਥੇ ਇੱਕ ਹੋਰ ਇਸ਼ੂ ਆ ਜਿਹੜਾ ਉਹ ਚਲੋ
ਯਾਨੀ ਕਿ ਮਰਡਰ ਹੋਇਆ ਹੈ, ਇੰਨੀ ਗੱਲ ਹੋਈ ਹੈ।
ਨਹੀਂ, ਉਹ ਤੁਸੀਂ ਕਹਿ ਰਹੇ ਹੋ ਜਾਂ ਉਹਨਾਂ
ਨਹੀਂ, ਤੁਸੀਂ
ਤੁਸੀਂ ਵੀ ਕਹਿ ਰਹੇ ਹੋ,
ਉਹ ਕਹਿ ਰਹੇ ਆ।
ਮੂੰਹ ਚੋਂ ਤੁਹਾਡੇ ਨਿਕਲਿਆ
ਤੁਹਾਡੇ
ਉਹ ਸਰ,
ਤੁਸੀਂ ਕਹਿ
ਨਿਕਲੀ ਹੈ
ਮੈਂ
ਨਹੀਂ ਜੀ।
ਨਹੀਂ।
ਇਹ ਕਹਿ ਰਿਹਾ ਵੀ ਇਹ ਵੀ ਹੋ ਜਾਏ ਤਾਂ ਵੀ ਜੱਜ ਸਿੱਧੇ ਫਾਂਸੀ ਤੇ ਨਹੀਂ ਦੇ ਦਿੰਦੇ ਜੱਜ ਸਾਹਿਬ।
ਬਿਲਕੁਲ ਤੁਸੀਂ ਜੀ ਹਾਂ, ਯਾਨੀ ਕਿ ਆਪਾਂ ਕਾਰਵਾਈ ਕਰਾਂਗੇ, ਜਾਂਚ ਕਰਾਂਗੇ, ਜਿਹੜਾ ਦੋਸ਼ੀ ਹੋਏਗਾ ਉਹਦੇ ਖਿਲਾਫ ਸਜ਼ਾ ਆਪਾਂ ਕਾਰਵਾਈ ਕਰਾਂਗੇ।
ਕੋਈ ਪ੍ਰੋਸੈਸ, ਹਾਂ, ਜਾਂਚ ਹੋਏਗੀ, ਉਹਦਾ ਬਣੇਗਾ ਜੀ, ਉਹ ਤਾਂ ਬਣੇਗਾ, ਉਹ ਹੋਏਗਾ ਵੀ।
ਵਿਦਿਆਰਥੀਆਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਮੀਡੀਆ ਦੇ ਆਉਣ ਦੇ ਉੱਤੇ ਤੁਸੀਂ ਆ ਕੇ ਗੱਲ ਕਰਨ ਦੇ ਵਾਸਤੇ ਇੱਥੇ ਆਏ ਹੋ, ਉਸ ਤੋਂ ਪਹਿਲਾਂ ਕੋਈ ਵੀ ਨਹੀਂ ਆਇਆ।
ਨਹੀਂ ਨਹੀਂ ਨਹੀਂ, ਮੈਂ ਨਹੀਂ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ। ਮੈਂ ਜੀ ਕਲਾਸਾਂ ਵੀ ਲੈਣੀਆਂ, ਠੀਕ ਹੈ, ਤੇ ਮੈਂ ਬਰਸਰ ਵੀ ਹਾਂ।
ਜੀ।
ਮੈਂ ਤਾਂ ਹੁਣ ਇੱਥੇ ਇਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ, ਦਫ਼ਤਰ ਵਾਲਿਆਂ ਨੂੰ ਬੁਲਾ ਕੇ, ਰਜਿਸਟਰ ਆਫਿਸ, ਮੈਨੂੰ ਜਦੋਂ ਕੰਪਲੇਂਟ ਆਈ ਹੈ ਕਿ ਜੀ ਬੱਚਿਆਂ ਨੂੰ ਇਸ਼ੂ ਆ ਰਿਹਾ, ਮੈਂ ਤਾਂ ਆਇਆ,
ਠੀਕ ਹੈ ਠੀਕ ਠੀਕ ਹੈ ਠੀਕ ਬਿਲਕੁਲ ਠੀਕ।
ਠੀਕ ਹੈ ਜੀ,
ਜੀ ਜੀ,
ਠੀਕ ਹੈ, ਉਹ
Thank you sir,
thank
ਮੇਰਾ ਫਰਜ਼ ਹੀ ਬਣਦਾ।
thank you, thank you
you, thank you, thank
thank you sir,
sir.
you sir, thank you.
thank you, thank.